ਕਮਜ਼ੋਰ ਕਰਨਾ ਹੋਵੇ, ਉਸ ਘਰ ਦੇ ਵਿੱਚ ਫੁੱਟ ਪੈਦਾ ਕਰ ਦਿੱਤੀ ਜਾਵੇ, ਤੇ ਉਹਨਾਂ ਨੇ ਫੁੱਟ ਪੈਦਾ ਕਰਨ ਵਾਲੇ ਆਪਣੇ ਬੀਜ ਬੀਜਣੇ ਸ਼ੁਰੂ ਕਰਤੇ। ਨਤੀਜਾ ਇਹ ਹੋਇਆ ਕਿ ਜਦੋਂ 32 ਜਥੇਬੰਦੀਆਂ ਸੀ, ਜਦੋਂ ਇਹ ਪੰਜਾਬ ਤੋਂ ਤੁਰੇ ਆ ਦਿੱਲੀ ਨੂੰ ਤੇ ਵਾਪਸ ਆ ਕੇ, ਤਾਂ ਮੇਰਾ ਖਿਆਲ ਹੈ ਵੀ ਕਈ ਸੌ ਜਥੇਬੰਦੀਆਂ ਬਣ ਗਈਆਂ। ਜਿਹਦਾ ਜੀ ਕਰਦਾ ਉਹੀ ਆਪਦੀ ਜਥੇਬੰਦੀ ਅੱਡ ਬਣਾ ਲੈਂਦੇ ਆ। ਔਰ ਮੈਂ ਸਹਿਮਤ ਹਾਂ ਕੁਲਦੀਪ ਸਿੰਘ ਜੀ ਨਾਲ ਕਿ ਜਿਸ ਵੇਲੇ ਉਹਨਾਂ ਨੇ ਉਹ ਅੰਦੋਲਨ ਸ਼ੁਰੂ ਕੀਤਾ ਸੀ, ਚਾਹੇ ਉਹ ਖਨੌਰੀ ਬਾਰਡਰ ਤੇ ਕੀਤਾ, ਚਾਹੇ ਉਹ ਸ਼ੰਭੂ ਬਾਰਡਰ ਤੇ ਕੀਤਾ, ਉਸ ਵੇਲੇ ਲੋੜ ਨਹੀਂ ਸੀ। ਇਲੈਕਸ਼ਨਾਂ ਤੁਹਾਡੇ ਸਾਹਮਣੇ ਆ ਗਈਆਂ, ਕੋਡ ਆਫ ਕੰਡਕਟ ਲੱਗ ਗਿਆ। ਦੁਨੀਆ ਦੇ ਵਿੱਚ ਚੜ੍ਹਦੇ ਲਹਿੰਦੇ ਮੈਂ ਨਹੀਂ ਕਦੇ ਦੇਖਿਆ ਕਿ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਵੇ, ਕੋਈ ਸਰਕਾਰ ਤੁਹਾਡੀ ਮੰਗ ਪ੍ਰਵਾਨ ਹੀ ਨਹੀਂ ਕਰ ਸਕਦੀ। ਉਦੋਂ ਅੰਦੋਲਨ ਕੀ ਕਰਦਾ ਸੀ? ਉਹ ਅੰਦੋਲਨ ਕਿਉਂ ਲਾਇਆ ਗਿਆ? ਉਹਦੇ ਵਿੱਚੋਂ ਬੜਾ ਕੁਝ ਨਿਕਲਿਆ ਹੋਇਆ। ਹੁਣ ਜੋ ਕੁਝ ਕੁਲਦੀਪ ਸਿੰਘ ਹੋਣਾਂ ਨੇ ਗੱਲ ਕਹੀ ਹੈ, ਉਹ ਤਾਂ ਜੀ ਗੱਲ ਜਿਹੜੀ ਹੈ ਉਹਨਾਂ ਦੀ ਜਥੇਬੰਦੀਆਂ ਦੇ ਵਿੱਚੋਂ ਹੀ ਆ ਗਈ। ਕੱਲ ਉਹਨਾਂ ਦੇ ਇੱਕ ਦੋ ਲੀਡਰਾਂ ਨੇ ਇਸ ਗੱਲ ਦੇ ਉੱਤੇ ਇਲਜ਼ਾਮ ਲਾਇਆ ਹੈ ਕਿ ਜਿਹੜੀ ਤੁਹਾਡੀ ਗ੍ਰਿਫਤਾਰੀ ਹੋਈ ਹੈ, ਉਹ ਗ੍ਰਿਫਤਾਰੀ ਵੀ ਜਿਹੜੀ ਇੱਕ ਨਾਟਕ ਸੀ। ਉਹਨਾਂ ਨੇ ਕਿਹਾ ਵੀ ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਸਾਰੇ ਸੰਗਰੂਰ ਦੀ ਪੁਲਿਸ ਲਾਈਨ ਦੇ ਵਿੱਚ ਜਾਂ ਆਪਾਂ ਕਹਿ ਦਈਏ ਲੱਡਾ ਕੋਠੀ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਫੋਰਸ ਇਕੱਠੀ ਹੋ ਰਹੀ ਹੈ, ਤੁਹਾਨੂੰ ਇਹ ਜਾਣਕਾਰੀ ਮਿਲ ਗਈ ਸੀ ਤੇ ਤੁਸੀਂ ਮੀਟਿੰਗ ਕੀ ਕਰਨ ਵਾਸਤੇ ਗਏ ਸੀ? ਹੁਣ ਤੁਸੀਂ ਕਹੀ ਜਾਂਦੇ ਹੋ ਕਿ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਮੀਟਿੰਗ 'ਚ ਨਾ ਬਿਠਾਇਆ ਜਾਵੇ। ਉਸ ਵੇਲੇ ਤੁਸੀਂ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੇ ਮਿਲ ਕੇ ਸਾਰਾ ਕੁਝ ਕੀਤਾ, ਭਗਵੰਤ ਮਾਨ ਨੇ ਕੇਂਦਰ ਦੇ ਕਹਿਣ ਤੇ ਸ਼ੁਰੂ ਕੀਤਾ। ਹੁਣ ਕੱਲ ਨੂੰ ਤੁਸੀਂ ਜਿਹੜੀ 4 ਤਾਰੀਖ ਨੂੰ ਮੀਟਿੰਗ ਭਾਰਤ ਸਰਕਾਰ ਨਾਲ ਤਾਂ ਕਰ ਰਹੇ ਹੋ ਤੇ ਪੰਜਾਬ ਸਰਕਾਰ ਵਿੱਚ ਨਾ ਬੈਠੇ, ਗੱਲ ਸਮਝ ਨਹੀਂ ਪੈਂਦੀ। ਸੋ ਜੋ ਕੁਲਦੀਪ ਜੀ ਹੋਰਾਂ ਨੇ ਗੱਲ ਕਹੀ ਹੈ, ਬਿਲਕੁਲ।